ਜਿੱਥੇ ਅੱਜ ਦਾ ਕੈਸਪੀਅਨ ਸਾਗਰ ਆ। ਕੈਸਪੀਅਨ ਸਾਗਰ ਦੇ ਆਸੇ-ਪਾਸੇ ਕੁਝ ਦੇਸ਼ ਨੇ, ਜਿਵੇਂ ਤਾਜਿਕਿਸਤਾਨ, ਕਜ਼ਾਕਿਸਤਾਨ। ਇੱਥੇ ਪ੍ਰਾਚੀਨ ਸਮਿਆਂ ਦੇ ਵਿੱਚ ਇੱਕ ਦੇਸ਼ ਹੁੰਦਾ ਸੀਗਾ ਸੀਥੀਆ, ਤੇ ਜੱਟ ਜਿਹੜੇ ਨੇ ਨਾ, ਉਹ ਉੱਥੋਂ ਦੇ ਮੂਲ ਨਿਵਾਸੀ ਨੇ। ਪਰ ਤੁਸੀਂ ਕਦੇ ਗੌਰ ਕਰੋ ਕਿ ਅਫਗਾਨਿਸਤਾਨ ਦੇ ਲੋਕਾਂ ਨਾਲ ਆਪਣੀ ਸ਼ਕਲ, ਆਪਣੀਆਂ ਨੈਣ ਨਕਸ਼, ਆਪਣਾ ਰੰਗ ਰੋਗਨ ਉਹਨਾਂ ਨਾਲ ਜ਼ਿਆਦਾ ਮਿਲਦਾ। ਕਿਉਂ? ਕਿਉਂਕਿ ਇਹ ਲੋਕ ਇੱਕ ਹੀ ਪ੍ਰਜਾਤੀ ਦੇ ਨੇ। ਇਹ ਲੋਕ ਸਾਰੇ ਇੰਡੋ ਸੀਥੀਅਨ ਨੇ ਤੇ ਇਹ ਯਮੁਨਾ ਤੋਂ ਲੈ ਕੇ ਸਪੇਨ ਤੱਕ ਇਸ ਇਲਾਕੇ ਵਿੱਚ ਫੈਲੇ ਹੋਏ ਸੀਗੇ। ਕਈ ਬੋਲੀਆਂ ਵਿੱਚ ਜੂਟ ਵੀ ਆਖਿਆ ਜਾਂਦਾ, ਕਈਆਂ ਦੇ ਵਿੱਚ ਇਹਨਾਂ ਨੂੰ ਜੱਟੂ ਵੀ ਆਖਿਆ ਜਾਂਦਾ, ਜੇਟੀ ਵੀ ਆਖਿਆ ਜਾਂਦਾ, ਜੇਟ ਆਖਿਆ ਜਾਂਦਾ। ਜਿਵੇਂ ਹਿੰਦੀ ਦੇ ਵਿੱਚ ਜਾਟ ਆਖਿਆ ਜਾਂਦਾ, ਉਵੇਂ ਪੰਜਾਬੀ ਦੇ ਵਿੱਚ ਜੱਟ ਆਖਿਆ ਜਾਂਦਾ। ਇਹ ਤਾਂ ਬਸ ਭਾਸ਼ਾ ਦੇ ਕਰਕੇ ਅੱਡੋ ਅੱਡ ਇਲਾਕਿਆਂ ਦੇ ਇਹਨਾਂ ਦੇ ਨਾਮ ਬਣ ਗਏ, ਪਰ ਇਹ ਹੈਗੇ ਸਾਰੇ ਇੱਕ ਹੀ ਨੇ। ਤੁਸੀਂ ਪਾਣਨੀ ਬਾਰੇ ਸੁਣਿਆ ਹੋਣਾ। ਪਾਣਨੀ ਅੱਜ ਤੋਂ 2500 ਸਾਲ ਪਹਿਲਾਂ ਸੀਗਾ। ਪਾਣਨੀ ਨੇ ਜੱਟ ਦੀ ਇੱਕ ਤਸਵੀਰ ਪੇਸ਼ ਕੀਤੀ ਆਪਣੇ ਲੇਖਾਂ ਦੇ ਵਿੱਚ ਕਿ ਜੱਟ ਕਿਹੋ ਜਿਹਾ ਦਿਖਦਾ। ਤਾਂ ਉਹਨੇ ਦੱਸਿਆ ਕਿ ਇਸ ਦੇ ਇੱਕ ਹੱਥ ਦੇ ਵਿੱਚ ਕੁਲਹਾੜੀ ਹੁੰਦੀ ਆ ਅਤੇ ਦੂਜੇ ਹੱਥ ਦੇ ਵਿੱਚ ਕਹੀ ਜਾਂ ਹਲ ਹੁੰਦਾ। ਅੱਜ ਜੱਟ ਜੱਟ ਤਾਂ ਸਾਰੇ ਹੀ ਕਰਦੇ ਫਿਰਦੇ ਆ, ਖੁਦ ਨੂੰ ਜੱਟ ਕਹਾਉਣਾ ਚਾਹੁੰਦੇ ਆ। ਕਾਰਾਂ ਦੇ ਉੱਪਰ, ਗੱਡੀਆਂ ਦੇ ਉੱਪਰ ਜੱਟ ਲਿਖਾਉਂਦੇ ਆ, ਗਾਣਿਆਂ ਦੇ ਵਿੱਚ ਜੱਟ ਚੱਲਦਾ। ਕਈ ਲੋਕ ਜੱਟ ਦੇ ਨਾਂ ਦਾ ਹੰਕਾਰ ਹੀ ਕਰੀ ਬੈਠੇ ਆ ਵੀ ਅਸੀਂ ਜੱਟ ਹੁੰਦੇ ਆ, ਤੇ ਕਈ ਜਿਹੜੇ ਜੱਟ ਨਹੀਂ ਹੁੰਦੇ ਗੇ, ਉਹ ਜੱਟਾਂ ਨੂੰ ਬੇਮਤਲਬੀ ਗਾਲਾਂ ਦੇਈ ਜਾਣਗੇ ਵੀ ਜੱਟ ਐਂ ਕਰਦੇ ਆ। ਕਈ ਲੋਕ ਜੱਟਾਂ ਨੂੰ ਸਿਰਫ ਇੱਕ ਧਰਮ ਨਾਲ ਹੀ ਜੋੜੀ ਬੈਠੇ ਆ ਕਿ ਸਿੱਖ ਜਿਹੜੇ ਨੇ ਉਹਦੇ ਤੇ ਸਿਰਫ ਜੱਟਾਂ ਦਾ ਹੀ ਰਾਜ ਆ, ਤੇ ਕਈ ਲੋਕ ਜਿਹੜੇ ਨੇ ਉਹ ਜੱਟਾਂ ਨੂੰ ਇੱਕ ਜਾਤ ਸਮਝੀ ਬੈਠੇ ਆ। ਪਰ ਜੱਟਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਜਾਂ ਖੁਦ ਨੂੰ ਜੱਟ ਕਹਾਉਣ ਤੋਂ ਪਹਿਲਾਂ ਨਾ, ਆਹ ਹੰਕਾਰ ਕਰਨ ਤੋਂ ਪਹਿਲਾਂ ਇੱਕ ਵਾਰੀ ਜੱਟਾਂ ਦਾ ਇਤਿਹਾਸ ਜ਼ਰੂਰ ਜਾਣਨਾ ਜ਼ਰੂਰੀ ਆ। ਪਤਾ ਲੱਗ ਜੂਗਾ ਵੀ ਜੱਟ ਆਖਰਕਾਰ ਹੈ ਕੌਣ ਨੇ। ਚਲੋ ਅੱਜ ਤੁਹਾਡੀਆਂ ਸਾਰੀਆਂ ਉਲਝਣਾਂ ਦੂਰ ਕਰ ਦਿੰਦੇ ਹਾਂ, ਤੁਹਾਨੂੰ ਪ੍ਰਾਚੀਨ ਇਤਿਹਾਸ ਦੱਸਦਾ ਜੱਟਾਂ ਦਾ। ਤੇ ਇੱਕੋ ਹੀ ਬੇਨਤੀ ਹੈ ਵੀ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਜੇ ਫਿਰ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਹੁਣੇ ਹੀ ਕਰ ਲਓ। ਜੱਟ ਅਸਲ ਦੇ ਵਿੱਚ ਕੋਈ ਜਾਤ ਨਹੀਂ ਆ, ਇਹ ਗੱਲ ਸੱਚ ਹੈ। ਜੱਟ ਕੋਈ ਜਾਤ ਨਹੀਂ ਆ, ਜੱਟ ਕੋਈ ਧਰਮ ਵੀ ਨਹੀਂ ਆ। ਜੱਟ ਸਾਰੇ ਧਰਮਾਂ ਦੇ ਵਿੱਚ ਆ ਤੇ ਇਹ ਕੋਈ ਇੱਕ ਜਾਤੀ ਵੀ ਨਹੀਂ ਆ। ਅਸਲ ਦੇ ਵਿੱਚ ਜੱਟ ਇੱਕ ਸੱਭਿਅਤਾ ਹੈ, ਇੱਕ ਪ੍ਰਜਾਤੀ ਜਾਂ ਕਹਿ ਲਓ ਕਿ ਇੱਕ ਕੌਮ, ਇਸ ਇਲਾਕੇ ਦੇ ਲੋਕ। ਜਿਵੇਂ ਹੁਣ ਚਾਈਨਾ ਹੈ ਨਾ, ਚੀਨ ਹੈ, ਉਹ ਇੱਕ ਸੱਭਿਅਤਾ, ਚੀਨੀ ਲੋਕ ਹੈ ਜਿਹੜੇ, ਉਹਨਾਂ ਦੀ ਇੱਕ ਸੱਭਿਅਤਾ ਤੇ ਉਹਨਾਂ ਦੇ ਵਿੱਚ ਧਰਮ ਕਈ ਸਾਰੇ ਹੈਗੇ ਆ। ਉਸੇ ਤਰ੍ਹਾਂ ਜਾਪਾਨੀਆਂ ਦੀ ਵੀ ਇੱਕ ਸੱਭਿਅਤਾ, ਪਰਸ਼ੀਅਨ ਲੋਕ ਜਿਨ੍ਹਾਂ ਨੂੰ ਅੱਜ ਆਪਾਂ ਈਰਾਨੀ ਕਹਿੰਦੇ ਆ, ਉਹ ਵੀ ਇੱਕ ਸੱਭਿਅਤਾ। ਉਸੇ ਤਰ੍ਹਾਂ ਜੱਟ ਵੀ ਇੱਕ ਸੱਭਿਅਤਾ ਤੇ ਬਹੁਤ ਪ੍ਰਾਚੀਨ ਸੱਭਿਅਤਾ। ਤੇ ਇਹਨਾਂ ਨੂੰ ਇੰਡੋ ਸੀਥੀਅਨ ਲੋਕ ਵੀ ਆਖਿਆ ਜਾਂਦਾ ਸੀ। ਇੰਡੋ ਸੀਥੀਅਨ ਲੋਕ ਕਿਉਂ? ਸੀਥੀਅਨ ਦੇ ਵਿੱਚ ਇੱਕ ਨਾਮ ਹੈ ਜਿਹੜਾ ਉਹ ਜੁੜਦਾ ਸੀਥੀਆ ਦਾ, ਤੇ ਸੀਥੀਆ ਇੱਕ ਦੇਸ਼ ਹੁੰਦਾ ਸੀਗਾ ਬਹੁਤ ਪ੍ਰਾਚੀਨ ਸਮੇਂ ਦੇ ਵਿੱਚ, ਜਿੱਥੇ ਅੱਜ ਦਾ ਕੈਸਪੀਅਨ ਸਾਗਰ ਆ। ਕੈਸਪੀਅਨ ਸਾਗਰ ਦੇ ਆਸੇ-ਪਾਸੇ ਕੁਝ ਦੇਸ਼ ਨੇ, ਜਿਵੇਂ ਤਾਜਿਕਿਸਤਾਨ, ਕਜ਼ਾਕਿਸਤਾਨ। ਇਹਨਾਂ ਦੇ ਉੱਪਰਲੇ ਪਾਸੇ ਜੋ ਇਹ ਦੇਸ਼ ਨੇ ਨਾ, ਜੋ ਕਿਸੇ ਸਮੇਂ ਵਿੱਚ ਸੋਵੀਅਤ ਯੂਨੀਅਨ ਦਾ ਹਿੱਸਾ ਹੁੰਦੇ ਸੀ, ਇੱਥੇ ਪ੍ਰਾਚੀਨ ਸਮਿਆਂ ਦੇ ਵਿੱਚ ਇੱਕ ਦੇਸ਼ ਹੁੰਦਾ ਸੀਗਾ ਸੀਥੀਆ।
ਤੇ ਜੱਟ ਜਿਹੜੇ ਨੇ ਨਾ, ਉਹ ਉੱਥੋਂ ਦੇ ਮੂਲ ਨਿਵਾਸੀ ਨੇ। ਪਰ ਜੱਟ ਸਿਰਫ ਉੱਥੇ ਹੀ ਨਹੀਂ ਸੀ ਰਹਿੰਦੇ, ਇਹ ਇਸ ਪੂਰੇ ਮੱਧ ਏਸ਼ੀਆ ਵਿੱਚ ਰਹਿੰਦੇ ਸੀ। ਅੱਜ ਦਾ ਯਮੁਨਾ ਦਾ ਇਲਾਕਾ, ਪੱਛਮੀ ਯੂਪੀ ਜਿਹਨੂੰ ਆਪਾਂ ਕਹਿੰਦੇ ਹਾਂ, ਉੱਥੋਂ ਲੈ ਕੇ ਯੂਰਪ ਦੇ ਵਿੱਚ ਸਪੇਨ ਤੱਕ ਇਹ ਸਾਰਾ ਇਲਾਕਾ ਜਿਹੜਾ ਹੈ, ਉਹ ਇੱਥੇ ਜੱਟ ਰਹਿੰਦੇ ਸੀਗੇ। ਇਸੇ ਕੌਮ ਨੂੰ ਗਾਂਹ ਜਾ ਕੇ ਜੱਟ ਕਿਹਾ ਜਾਂਦਾ। ਉਹਨਾਂ ਸਮਿਆਂ ਦੇ ਵਿੱਚ ਜੱਟ ਨਹੀਂ ਸੀ ਕਹਿੰਦੇ, ਕੁਝ ਲੋਕ ਜੇਟੀ ਵੀ ਕਹਿੰਦੇ ਸੀਗੇ। ਯੂਰਪ ਦੇ ਕਈ ਮੁਲਕਾਂ ਵਿੱਚ ਇਹਨਾਂ ਨੂੰ ਜੇਟੀ ਆਖਿਆ ਜਾਂਦਾ ਸੀ। ਤੁਸੀਂ ਕਦੇ ਗੌਰ ਕੀਤਾ ਕਿ ਜਿਹੜੇ ਭਾਰਤ ਦੇ ਦੂਜੇ ਹਿੱਸੇ ਦੇ ਲੋਕ ਆ ਅਤੇ ਨਾਰਥ ਇੰਡੀਆ ਦੇ, ਯਾਨੀ ਕਿ ਉੱਤਰੀ ਭਾਰਤ ਦੇ ਜਿਹੜੇ ਲੋਕ ਆ, ਇਹਨਾਂ ਦੇ ਵਿੱਚ ਇੰਨਾ ਫਰਕ ਕਿਉਂ ਆ? ਮੈਂ ਰੰਗ ਨੂੰ ਲੈ ਕੇ ਨਹੀਂ ਕਹਿ ਰਿਹਾ, ਰੰਗ ਤਾਂ ਮੌਸਮ ਨਾਲ ਹੁੰਦਾ, ਪਰ ਤੁਸੀਂ ਦੇਖੋ ਕਿ ਡੀਲ ਡੌਲ, ਨੈਣ ਨਕਸ਼, ਬੋਲ ਚਾਲ, ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜੋ ਇਹ ਫਰਕ ਹੈ ਨਾ, ਉਹ ਅਸਲ ਦੇ ਵਿੱਚ ਇਸ ਕਰਕੇ ਆ ਕਿਉਂਕਿ ਇਹ ਦੋ ਪ੍ਰਜਾਤੀਆਂ ਨੇ, ਦੋ ਪ੍ਰਾਚੀਨ ਸੱਭਿਅਤਾਵਾਂ ਨੇ। ਇੱਕ ਇੰਡੋ ਸੱਭਿਅਤਾ ਹੈਗੀ ਆ, ਜਿਹੜੀ ਕਿ ਭਾਰਤੀ ਸੱਭਿਅਤਾ, ਪਰ ਇਹ ਉੱਤਰ ਵੱਲ ਜ਼ਿਆਦਾ ਹੈ ਨਹੀਂ ਗੀ, ਇਹ ਸਿਰਫ ਗਵਾਲੀਅਰ ਤੱਕ ਦੇ ਇਲਾਕੇ ਆ ਜਿਹੜੇ, ਉੱਥੋਂ ਤੱਕ ਆਉਂਦੀ ਆ। ਤੁਸੀਂ ਕਦੇ ਗੌਰ ਕਰਿਓ ਕਿ ਗਵਾਲੀਅਰ ਟੱਪ ਕੇ ਜਾਂ ਫਿਰ ਯੂਪੀ ਦੇ ਵਿੱਚ ਬਨਾਰਸ ਵਗੈਰਾ ਤੱਕ ਪਹੁੰਚ ਕੇ ਉਦੋਂ ਬਾਅਦ ਵਾਲੇ ਜਿਹੜੇ ਇਲਾਕੇ ਆ, ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਸ਼ਕਲਾਂ ਨੇ, ਸੂਰਤਾਂ ਨੇ, ਨੈਣ ਨਕਸ਼ ਨੇ, ਉਹ ਇੱਕੋ ਜਿਹੇ ਨੇ ਤੇ ਉਹ ਸਾਊਥ ਵੱਲ ਨੂੰ ਉਦਾਂ ਹੀ ਚੱਲਦਾ ਰਹਿੰਦਾ। ਪਰ ਦੂਜੇ ਪਾਸੇ ਜਿਹੜਾ ਇਹ ਆਪਣਾ ਇਲਾਕਾ, ਨਾਰਥ ਇੰਡੀਆ ਦਾ ਇਲਾਕਾ, ਰਾਜਸਥਾਨ, ਹਰਿਆਣਾ, ਪੰਜਾਬ, ਪੱਛਮੀ ਯੂਪੀ, ਹਿਮਾਚਲ ਪ੍ਰਦੇਸ਼, ਇਹਨਾਂ ਦੀਆਂ ਜਿਹੜੀਆਂ ਸ਼ਕਲਾਂ ਨੇ ਉਹ ਜ਼ਿਆਦਾਤਰ ਪਾਕਿਸਤਾਨ ਪਲੱਸ ਅਫਗਾਨਿਸਤਾਨ ਨਾਲ ਮਿਲਦੀਆਂ ਨੇ। ਹੁਣ ਪਾਕਿਸਤਾਨ ਤਾਂ ਕਿਉਂਕਿ ਆਪਾਂ ਇੱਕ ਹੀ ਦੇਸ਼ ਹੁੰਦੇ ਸੀ ਪਹਿਲਾਂ, ਉਹ ਤਾਂ ਆਪਾਂ ਮੰਨ ਸਕਦੇ ਹਾਂ, ਪਰ ਤੁਸੀਂ ਕਦੇ ਗੌਰ ਕਰਿਓ ਕਿ ਅਫਗਾਨਿਸਤਾਨ ਦੇ ਲੋਕਾਂ ਨਾਲ ਆਪਣੀ ਸ਼ਕਲ, ਆਪਣੀਆਂ ਨੈਣ ਨਕਸ਼, ਆਪਣਾ ਰੰਗ ਰੋਗਨ ਉਹਨਾਂ ਨਾਲ ਜ਼ਿਆਦਾ ਮਿਲਦਾ। ਕਿਉਂ? ਕਿਉਂਕਿ ਇਹ ਲੋਕ ਇੱਕ ਹੀ ਪ੍ਰਜਾਤੀ ਦੇ ਨੇ, ਇਹ ਲੋਕ ਸਾਰੇ ਇੰਡੋ ਸੀਥੀਅਨ ਨੇ ਤੇ ਇਹ ਯਮੁਨਾ ਤੋਂ ਲੈ ਕੇ ਸਪੇਨ ਤੱਕ ਇਸ ਇਲਾਕੇ ਵਿੱਚ ਫੈਲੇ ਹੋਏ ਸੀਗੇ। ਜਿੱਥੇ ਪੰਜਾਬ ਹੈ, ਪੰਜਾਬ ਉਹ ਪੁਆਇੰਟ ਸੀਗਾ ਜਿੱਥੇ ਇਹ ਦੋਵੇਂ ਕੌਮਾਂ ਮਿਲਦੀਆਂ ਸੀ। ਮਿਲਦੀਆਂ ਤੋਂ ਭਾਵ ਕਿ ਇੱਕ ਪਾਸੇ ਇੰਡੋ ਸੱਭਿਅਤਾ, ਇੱਕ ਪਾਸੇ ਸੀਥੀਅਨ ਸੱਭਿਅਤਾ। ਇਸੇ ਲਈ ਇਸ ਇਲਾਕੇ ਦੇ ਲੋਕਾਂ ਨੂੰ ਇੰਡੋ ਸੀਥੀਅਨ ਲੋਕ ਆਖਿਆ ਜਾਂਦਾ, ਕਿਉਂਕਿ ਇਹ ਦੋਵੇਂ ਕੌਮਾਂ ਦਾ ਮਿਕਸ ਆ। ਪਰ DNA ਦੱਸਦਾ ਕਿ ਜ਼ਿਆਦਾਤਰ ਜਿਹੜੇ ਆਪਣੇ ਜੋ ਲੋਕ ਨੇ, 70% ਦੇ ਲੋਕ, ਉਹ ਸੀਥੀਅਨ DNA ਵੱਲ ਜ਼ਿਆਦਾ ਨੇ। ਹੁਣ ਇੱਥੇ ਸਵਾਲ ਇਹ ਉੱਠਦਾ ਕਿ ਇਹ ਜੱਟ ਆਖਿਰਕਾਰ ਹੈਗੇ ਕਿੰਨੇ ਕੁ ਪੁਰਾਣੇ? ਦੇਖੋ, ਮਹਾਭਾਰਤ ਦੇ ਵਿੱਚ ਵੀ ਜੱਟਾਂ ਦਾ ਜ਼ਿਕਰ ਆ। ਸੰਸਕ੍ਰਿਤ ਦੇ ਵਿੱਚ ਇਹਨਾਂ ਨੂੰ ਜਾਤਰ ਆਖਿਆ ਜਾਂਦਾ ਸੀਗਾ। ਉਸੇ ਚੀਜ਼ ਤੋਂ ਫਿਰ ਅੱਗੇ ਸ਼ਬਦ ਹੌਲੀ ਹੌਲੀ ਭਾਸ਼ਾ ਦੇ ਅਨੁਸਾਰ, ਬੋਲੀਆਂ ਦੇ ਹਿਸਾਬ ਇਹਨਾਂ ਨੂੰ ਕਈ ਬੋਲੀਆਂ ਵਿੱਚ ਜੂਟ ਵੀ ਆਖਿਆ ਜਾਂਦਾ, ਕਈਆਂ ਦੇ ਵਿੱਚ ਇਹਨਾਂ ਨੂੰ ਜੱਟੂ ਵੀ ਆਖਿਆ ਜਾਂਦਾ, ਜੇਟੀ ਵੀ ਆਖਿਆ ਜਾਂਦਾ, ਜੇਟ ਆਖਿਆ ਜਾਂਦਾ। ਜਿਵੇਂ ਹਿੰਦੀ ਦੇ ਵਿੱਚ ਜਾਟ ਆਖਿਆ ਜਾਂਦਾ, ਉਵੇਂ ਪੰਜਾਬੀ ਦੇ ਵਿੱਚ ਜੱਟ ਆਖਿਆ ਜਾਂਦਾ। ਇਹ ਤਾਂ ਬਸ ਭਾਸ਼ਾ ਦੇ ਕਰਕੇ ਅੱਡੋ ਅੱਡ ਇਲਾਕਿਆਂ ਦੇ ਇਹਨਾਂ ਦੇ ਨਾਮ ਬਣ ਗਏ, ਪਰ ਇਹ ਹੈਗੇ ਸਾਰੇ ਇੱਕ ਹੀ ਨੇ। ਤੇ ਇਸ ਚੀਜ਼ ਤੋਂ ਜੇ ਆਪਾਂ ਦੇਖੀਏ ਤਾਂ ਫਿਰ ਆਪਾਂ ਜਾਣਾਂਗਾ ਦੂਜੀਆਂ, ਹੁਣ ਪੰਜਾਬ ਦੇ ਵਿੱਚ ਆਪਾਂ ਕਹਿੰਦੇ ਵੀ ਦੂਜੀਆਂ ਜਾਤਾਂ ਨੇ, ਉਹ ਵੀ ਇੱਕ ਹਿਸਾਬ ਨਾਲ ਫਿਰ ਜੱਟ ਹੀ ਹੋਈਆਂ, ਕਿਉਂਕਿ ਇਹ ਇਸ ਇਲਾਕੇ ਦੇ ਲੋਕਾਂ ਨੂੰ ਆਖਿਆ ਜਾਂਦਾ ਸੀ। ਹੁਣ ਰਿਗਵੇਦ ਦੇ ਵਿੱਚ ਵੀ ਜੱਟਾਂ ਦਾ ਜ਼ਿਕਰ ਆ ਤੇ ਕਈ ਇਤਿਹਾਸਕਾਰਾਂ ਨੇ ਆਖਿਆ ਕਿ ਰਿਗਵੇਦ ਆ ਜਿਹੜਾ ਉਹ 3500 ਸਾਲ ਪਹਿਲਾਂ ਲਿਖਿਆ ਗਿਆ। ਕਈ ਇਤਿਹਾਸਕਾਰ ਇਹਨੂੰ 2000 ਈਸਾ ਪੂਰਵ, ਯਾਨੀ ਕਿ 4000 ਸਾਲ ਤੋਂ ਵੀ ਪਹਿਲਾਂ ਦਾ ਮੰਨਦੇ ਆ।
ਪਰ ਜੇ ਆਪਾਂ ਵੈਸੇ ਦੇਖੀਏ ਤਾਂ ਰਿਗਵੇਦ ਆ ਜਿਹੜਾ ਉਹ ਮਹਾਭਾਰਤ ਤੋਂ ਵੀ ਵੱਧ ਪੁਰਾਣਾ, ਤੇ ਜੇ ਮਹਾਭਾਰਤ ਹੀ 4000 5000 ਸਾਲ ਪੁਰਾਣੀ ਆ, ਮੀਨਸ ਕਿ ਰਿਗਵੇਦ ਤਾਂ ਬਹੁਤ ਪੁਰਾਣਾ। ਉਹ ਭਾਵੇਂ ਜਿੰਨਾ ਮਰਜ਼ੀ ਪੁਰਾਣਾ ਹੋਵੇ, ਪਰ ਉਹਦੇ ਵਿੱਚ ਵੀ ਜੱਟਾਂ ਦਾ ਜ਼ਿਕਰ ਆ। ਮੈਂ ਜੱਟ ਸ਼ਬਦ ਇਸ ਵੀਡੀਓ ਵਿੱਚ ਯੂਜ਼ ਕਰ ਰਿਹਾ ਤੁਹਾਡੇ ਲਈ, ਉਦੋਂ ਕੁਝ ਹੋਰ ਕਹਿੰਦੇ ਸੀਗੇ ਇਹਨਾਂ ਲੋਕਾਂ ਨੂੰ, ਪਰ ਇਸ ਤੋਂ ਪਤਾ ਲੱਗਦਾ ਕਿ ਇਹ ਲੋਕ ਹਜ਼ਾਰਾਂ ਸਾਲਾਂ ਤੋਂ ਇੱਥੇ ਰਹਿ ਰਹੇ ਨੇ। ਅਤੇ ਇਹਦਾ ਜ਼ਿਕਰ ਆ ਨਾ ਇੱਕ ਬਹੁਤ ਵੱਡਾ ਇਤਿਹਾਸਕਾਰ ਹੋਇਆ, ਇੱਕ ਦਾਰਸ਼ਨਿਕ ਹੋਇਆ ਪਾਣਿਨੀ। ਤੁਸੀਂ ਪਾਣਿਨੀ ਬਾਰੇ ਸੁਣਿਆ ਹੋਣਾ। ਪਾਣਿਨੀ ਅੱਜ ਤੋਂ 2500 ਸਾਲ ਪਹਿਲਾਂ ਸੀਗਾ। ਪਾਣਿਨੀ ਵੀ ਆਪਣੇ ਲੇਖਾਂ ਦੇ ਵਿੱਚ ਇਹ ਲਿਖਦਾ ਕਿ ਇਸ ਇਲਾਕੇ ਦੇ ਵਿੱਚ ਜੋ ਇਹ ਜਾਤੀ ਰਹਿ ਰਹੀ ਆ, ਜੋ ਇਹ ਲੋਕ ਰਹਿ ਰਹੇ ਨੇ, ਇਹ ਇੱਥੇ ਹਜ਼ਾਰਾਂ ਸਾਲਾਂ ਤੋਂ ਰਹਿ ਰਹੇ ਨੇ ਅਤੇ ਇਹਨਾਂ ਦੇ ਕਈ ਸਾਰੇ ਕਬੀਲੇ ਨੇ। ਪਾਣਿਨੀ ਨੇ ਜੱਟ ਦੀ ਇੱਕ ਤਸਵੀਰ ਪੇਸ਼ ਕੀਤੀ ਆਪਣੇ ਲੇਖਾਂ ਦੇ ਵਿੱਚ ਕਿ ਜੱਟ ਕਿਹੋ ਜਿਹਾ ਦਿਖਦਾ। ਤਾਂ ਉਹਨੇ ਦੱਸਿਆ ਕਿ ਇਸ ਦੇ ਇੱਕ ਹੱਥ ਦੇ ਵਿੱਚ ਕੁਲਹਾੜੀ ਹੁੰਦੀ ਆ ਅਤੇ ਦੂਜੇ ਹੱਥ ਦੇ ਵਿੱਚ ਕਹੀ ਜਾਂ ਹਲ ਹੁੰਦਾ, ਤੇ ਇਹਦੇ ਕੋਲੇ ਇੱਕ ਗਾਂ ਜਾਂ ਤੁਸੀਂ ਕਹਿ ਸਕਦੇ ਹੋ ਕਿ ਬੱਕਰੀ ਟਾਈਪ ਪਸ਼ੂ ਹੁੰਦੇ ਨੇ, ਪਲੱਸ ਦੂਜੇ ਪਾਸੇ ਇੱਕ ਘੋੜਾ ਹੁੰਦਾ। ਤਾਂ ਉਸਨੇ ਜੱਟ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ, ਦਰਸਾਇਆ ਕਿ ਜੱਟ ਇੱਕ ਸ਼ਿਕਾਰੀ ਵੀ ਆ ਅਤੇ ਇੱਕ ਕਿਸਾਨ ਵੀ ਆ। ਤੇ ਇਹ ਵਾਕਈ ਦੇ ਵਿੱਚ ਇਸ ਇਲਾਕੇ ਦੇ ਵਿੱਚ ਇਹਨਾਂ ਦਾ ਆਪਣੀਆਂ ਜ਼ਮੀਨਾਂ ਉੱਪਰ ਵੀ ਕਬਜ਼ਾ ਸੀਗਾ, ਇਹ ਲੋਕ ਖੇਤੀ ਵੀ ਕਰਦੇ ਸੀਗੇ ਅਤੇ ਇਹ ਲੋਕ ਸ਼ਿਕਾਰੀ ਵੀ ਸੀਗੇ। ਪਲੱਸ ਇਸੇ ਕਰਕੇ ਇਹ ਲੋਕ ਥੋੜ੍ਹੇ ਜਿਹੇ ਜੁਝਾਰੂ ਕਿਸਮ ਦੇ, ਲੜਾਕੇ ਕਿਸਮ ਦੀ ਕੌਮ ਸੀਗੀ, ਕਿਉਂਕਿ ਇਹਨਾਂ ਦੀਆਂ ਆਪਸ ਵਿੱਚ ਲੜਾਈਆਂ ਬਹੁਤ ਹੁੰਦੀਆਂ ਸੀ, ਆਪਸੀ ਲੜਾਈਆਂ ਵੀ ਹੁੰਦੀਆਂ ਸੀਗੀਆਂ ਅਤੇ ਦੂਸਰੇ ਇਲਾਕਿਆਂ ਦੇ ਵਿੱਚ ਵੀ, ਕਿਉਂਕਿ ਇਹ ਲੋਕ ਫੈਲ ਬਹੁਤ ਗਏ ਸੀ। ਸੀਥੀਆ ਦੇਸ਼, ਜਿੱਥੇ ਮੈਂ ਅੱਜ ਤੁਹਾਨੂੰ ਦੱਸਿਆ ਕਿ ਜਿੱਥੇ ਅੱਜ ਦੇ ਕਜ਼ਾਕਿਸਤਾਨ, ਤਾਜਿਕਿਸਤਾਨ ਦੇਸ਼ ਹੈ, ਕੈਸਪੀਅਨ ਸਾਗਰ ਉੱਥੋਂ ਸੀਗਾ, ਤੇ ਉਹਦੇ ਪਰਲੇ ਪਾਸੇ ਸਪੇਨ ਤੱਕ ਇਹ ਫੈਲੇ ਹੋਏ ਸੀਗੇ। ਉੱਧਰ ਇਹਨਾਂ ਦੀਆਂ ਬਹੁਤ ਲੜਾਈਆਂ ਹੁੰਦੀਆਂ ਰਹੀਆਂ। ਉੱਧਰ ਇਤਿਹਾਸ ਮਿਲਦਾ ਕਿ ਇਹਨਾਂ ਲੋਕਾਂ ਨੇ ਐਥਨਸ ਦੇ ਉੱਪਰ ਵੀ ਕਬਜ਼ਾ ਕਰ ਲਿਆ ਸੀਗਾ, ਜਿੱਥੋਂ ਦਾ ਕਿ ਸਿਕੰਦਰ ਸੀ। ਪਲੱਸ ਹੁਣ ਆਪਾਂ ਸਿਕੰਦਰ ਬਾਰੇ ਪੜ੍ਹਦੇ ਹਾਂ ਕਿ ਸਿਕੰਦਰ ਨੂੰ ਪਹਿਲੀ ਵਾਰ ਪੋਰਸ ਨੇ ਹਰਾਇਆ ਤੇ ਉਹਨੂੰ ਆਪਾਂ ਜੱਟ ਕਹਿੰਦੇ ਹਾਂ, ਉਹ ਗੱਲ ਵੱਖਰੀ ਆ। ਪਰ ਅਸਲ ਦੇ ਵਿੱਚ ਸਿਕੰਦਰ ਨੂੰ ਪਹਿਲੀ ਵਾਰ ਸੀਥੀਅਨ ਜੱਟਾਂ ਨੇ, ਸੀਥੀਆ ਦੇਸ਼ ਦੇ ਲੋਕਾਂ ਨੇ ਹਰਾਇਆ ਸੀਗਾ, ਕਿਉਂਕਿ ਉਹਨੇ ਪਹਿਲਾ ਹਮਲਾ ਉੱਥੇ ਕੀਤਾ ਸੀ। ਭਾਰਤ ਆਉਣ ਤੋਂ ਪਹਿਲਾਂ ਹੀ ਉਹਦਾ ਜਿਹੜਾ ਉੱਤੇ ਇੱਕ ਹਮਲਾ ਹੋਇਆ ਸੀਗਾ ਸੀਥੀਆ ਤੇ, ਅਤੇ ਉੱਥੋਂ ਦੇ ਲੋਕਾਂ ਨੇ ਉਹਨੂੰ ਹਰਾ ਦਿੱਤਾ ਸੀ। ਸਪੇਨ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਆਖਰੀ ਰਾਜਾ ਹੋਇਆ, ਉਹ 1000 ਈਸਵੀ ਦੇ ਵਿੱਚ ਹੋਇਆ ਤੇ ਉਹ ਰਾਜਾ ਜੱਟ ਸੀਗਾ, ਉਹਦਾ ਨਾਮ ਸੀਗਾ ਅਲਵਾਰੋ। ਭਾਰਤ ਵਿੱਚ ਆਉਣ ਤੋਂ ਪਹਿਲਾਂ ਜੱਟਾਂ ਦੇ ਜਿਹੜੇ ਇਲਾਕੇ ਸੀਗੇ ਨਾ, ਉਹ ਤੁਸੀਂ ਕਦੇ ਦੇਖਿਆ ਹੋਣਾ, ਈਰਾਨ ਦੇ ਵਿੱਚ ਕੁਝ ਇਲਾਕੇ ਹੁੰਦੇ ਸੀਗੇ ਬਲਖ ਅਤੇ ਬੁਖਾਰਾ। ਤੁਸੀਂ ਇਹਨਾਂ ਸ਼ਹਿਰਾਂ ਦਾ ਨਾਮ ਇਤਿਹਾਸ ਵਿੱਚ ਸੁਣਿਆ ਹੋਣਾ। ਇਹ ਸ਼ਹਿਰ ਵਾਕਈ ਦੇ ਵਿੱਚ ਉੱਥੇ ਹੁੰਦੇ ਸੀਗੇ, ਇਹਨਾਂ ਦੇ ਖੰਡਰ ਉੱਥੇ ਮੌਜੂਦ ਨੇ। ਇਹਨਾਂ ਨੂੰ ਬਾਅਦ ਦੇ ਵਿੱਚ ਨਾ ਚੰਗੇਜ਼ ਖਾਨ ਨੇ ਤਬਾਹ ਕਰਤਾ ਸੀ, ਮਿੱਟੀ 'ਚ ਮਿਲਾਤਾ ਸੀ। ਇਹ ਜਿਹੜੇ ਸ਼ਹਿਰ ਨੇ ਇਹ ਵੀ ਜੱਟਾਂ ਦੇ ਨੇ, ਬਲਖ ਬੁਖਾਰਾ, ਇਹਦੇ ਤੁਸੀਂ ਬਹੁਤ ਨਾਮ ਸੁਣਿਆ ਹੋਣਾ। ਇਹ ਕਾਫੀ ਪੁਰਾਣੇ ਪ੍ਰਾਚੀਨ ਸਮੇਂ ਦੇ ਸ਼ਹਿਰ ਆ। ਸੋ ਜੱਟਾਂ ਦਾ ਜੋ ਇਤਿਹਾਸ ਆ ਨਾ, ਉਹ ਬੇਸਿਕਲੀ ਪ੍ਰਾਚੀਨ ਸਮੇਂ ਤੱਕ ਤਾਂ ਕੋਈ ਗਿਣਤੀ ਨਹੀਂ ਹੈ ਕਿ ਕਿੱਥੋਂ ਤੱਕ ਜਾ ਰਿਹਾ, ਕਿਉਂਕਿ ਜਦੋਂ ਤੋਂ ਇਨਸਾਨ ਦੀ ਸ਼ੁਰੂਆਤ ਹੋਈ ਹੈ ਉਦੋਂ ਤੋਂ ਹੀ ਸੱਭਿਅਤਾਵਾਂ ਬਣਦੀਆਂ ਰਹੀਆਂ ਨੇ ਅਤੇ ਫਿਰ ਉਹ ਖਤਮ ਹੁੰਦੀਆਂ ਰਹੀਆਂ ਨੇ। ਤੇ ਹਾਲੇ ਤੱਕ ਜੋ ਸਭ ਤੋਂ ਪ੍ਰਾਚੀਨ ਜੋ ਜ਼ਿਕਰ ਮਿਲਦਾ ਜੱਟਾਂ ਦਾ, ਉਹ ਅੱਜ ਤੋਂ 5 ਤੋਂ 6000 ਸਾਲ ਪਹਿਲਾਂ ਦਾ ਮਿਲਦਾ। ਇੱਥੋਂ ਤੱਕ ਕਿ ਯੂਰਪ ਦੇ ਵਿੱਚ ਬਹੁਤ ਸਾਰੇ ਜੱਟਾਂ ਦੇ ਗੋਤ ਮਿਲਦੇ ਨੇ, ਮਾਨ, ਗਿੱਲ, ਇਹ ਸਾਰੇ ਗੋਤ ਨੇ ਜਿਹੜੇ ਉਹ ਉੱਥੇ ਕਿਉਂ ਚੱਲਦੇ ਨੇ? ਕਿਉਂਕਿ ਵਾਕਈ ਦੇ ਵਿੱਚ ਇਹ ਇਤਿਹਾਸ ਤੋਂ ਪਤਾ ਲੱਗਦਾ, ਈਵਨ ਖੋਜਾਂ ਕੀਤਿਆਂ ਤੋਂ ਵੀ ਪਤਾ ਲੱਗਦਾ ਕਿ ਇਹ ਲੋਕ ਸਾਰੇ ਇੱਕ ਹੀ ਇਲਾਕੇ ਦੇ ਲੋਕ ਸੀਗੇ। ਸੋ ਜੱਟ ਕੋਈ ਆਪਦੇ ਆਪ ਤੇ ਹੰਕਾਰ ਨਾ ਕਰੋ ਕਿ ਇਹ ਕੋਈ ਵੱਖਰੀ ਚੀਜ਼ ਆ ਜਾਂ ਅਸੀਂ ਕੋਈ ਜਾਤ ਆ। ਜੱਟ ਕੋਈ ਜਾਤ ਨਹੀਂ ਹੈ, ਉਹ ਤਾਂ ਇਸ ਇਲਾਕੇ ਦੇ ਸਾਰੇ ਲੋਕਾਂ ਨੂੰ ਹੀ ਆਖਿਆ ਜਾਂਦਾ ਸੀ। ਇੰਡੋ ਸੀਥੀਅਨ ਲੋਕ ਆ ਆਪਾਂ ਸਾਰੇ, ਤੇ ਉਹਦੇ ਵਿੱਚ ਬਾਕੀ ਜਾਤਾਂ ਵੀ ਆਉਂਦੀਆਂ ਨੇ। ਈਵਨ ਕਿ ਜੋ ਰਾਜਪੂਤ ਨੇ, ਉਹ ਵੀ ਜੱਟਾਂ ਤੋਂ ਬਣੇ ਨੇ, ਤੇ ਉਹ ਕਿਵੇਂ ਬਣਾਏ ਗਏ, ਇਹਦੇ ਬਾਰੇ ਮੈਂ ਇੱਕ ਅਗਲੀ ਵੀਡੀਓ ਵਿੱਚ ਤੁਹਾਨੂੰ ਦੱਸਾਂਗਾ। ਬਹੁਤ ਹੀ ਇੰਟਰਸਟਿੰਗ ਜਾਣਕਾਰੀ ਆ। ਉਸ ਤੋਂ ਇਲਾਵਾ ਜਿਹੜੇ ਖੱਤਰੀ ਨੇ, ਜਿਨ੍ਹਾਂ ਨੂੰ ਕਿ ਪ੍ਰਾਚੀਨ ਸਮੇਂ ਦੇ ਵਿੱਚ ਛੱਤਰੀ ਆਖਿਆ ਜਾਂਦਾ ਸੀ, ਛੱਤਰੀ ਕੌਣ ਹੁੰਦੇ ਸੀਗੇ, ਇਹਨਾਂ ਦਾ ਜੱਟਾਂ ਨਾਲ ਕੀ ਕਨੈਕਸ਼ਨ ਸੀਗਾ, ਅਤੇ ਫਿਰ ਜੱਟ ਆ ਜਿਹੜੇ ਉਹ ਕਿਹੜੇ-ਕਿਹੜੇ ਧਰਮਾਂ ਵਿੱਚ ਰਹੇ ਆ, ਕਿਹੜੇ-ਕਿਹੜੇ ਧਰਮ ਇਹਨਾਂ ਨੇ ਅਪਣਾਇਆ, ਇਹ ਮੈਂ ਤੁਹਾਨੂੰ ਸਾਰਾ ਕੁਝ ਅਗਲੀ ਵੀਡੀਓ ਵਿੱਚ ਦੱਸੂੰਗਾ। ਪਲੀਜ਼ ਮੇਰੀਆਂ ਵੀਡੀਓ ਦੇਖਿਆ ਕਰੋ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਬਹੁਤ ਮੁਸ਼ਕਲ ਨਾਲ ਮਿਲਦੀਆਂ ਨੇ ਤੇ ਫਿਰ ਵੀ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਸੋ ਮੇਰੀ ਇਸ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਛੇਤੀ ਲੈ ਕੇ ਆ ਰਿਹਾ।